ਜਿਹੜਾ ਮੈਰੀਟੋਰੀਅਸ ਸਕੂਲਾਂ ਵਿੱਚ ਗਿਆਰ੍ਹਵੀਂ ਕਲਾਸ ਦੇ ਲਈ ਜਿਹੜੀ counselling ਹੋ ਚੁੱਕੀ ਹੈਗੀ ਤੇ ਜਿਨ੍ਹਾਂ ਵਿਦਿਆਰਥੀਆਂ ਨੇ ਨਾਲ ਲੱਗਦੇ ਦੋ ਦਿਨਾਂ ਦੇ ਵਿੱਚ ਰਿਪੋਰਟ ਨਹੀਂ ਕੀਤਾ ਸੀਗਾ, ਉਹਨਾਂ ਵਾਸਤੇ ਪੱਤਰ ਆ ਇਹ। ਉਹਨਾਂ ਨੇ ਪੱਚੀ ਛੇ ਪੱਚੀ ਤੱਕ ਜਿਹੜਾ ਸਵੇਰੇ ਨੌਂ ਵਜੇ ਰਿਪੋਰਟ ਕਰਨਾਗਾ। ਇਹ ਵੀਡੀਓ ਉਹਨਾਂ ਬੱਚਿਆਂ ਲਈ ਆ ਜਿਨ੍ਹਾਂ ਨੇ ਜਿਹੜੇ ਰਿਪੋਰਟ ਕਰ ਚੁੱਕੇ ਹੈਗੇ, ਫਾਰਮ ਭਰ ਚੁੱਕੇ ਐਡਮਿਸ਼ਨ, ਉਹਨਾਂ ਲਈ ਕੋਈ ਜ਼ਰੂਰੀ ਨਹੀਂ ਹੈ। ਸੋ ਆਓ ਆਪਾਂ ਸਾਰਾ ਪੜ੍ਹੀਏ ਇਸ ਨੂੰ। ਜੇਕਰ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਏਗੀ। ਐਂਡ ਤੱਕ ਇਸ ਨੂੰ ਜਿਹੜਾ ਸੁਣਨਾਗਾ ਪੱਤਰ ਨੂੰ, ਕੀ ਲਿਖਿਆ ਹੋਇਆ ਪੱਤਰ ਦੇ ਵਿੱਚ, ਆਓ ਤੁਹਾਨੂੰ ਜਾਣਕਾਰੀ ਪ੍ਰਦਾਨ ਕਰੀਏ। ਮੈਰੀਟੋਰੀਅਸ ਜਿਹੜੀ ਜਨਤਕ ਸੂਚਨਾ ਮਿਤੀ ਚੇ ਚਾਰ ਛੇ ਪੱਚੀ ਰਾਹੀਂ ਦਸ ਮੈਰੀਟੋਰੀਅਸ ਸਕੂਲਾਂ 'ਚ ਦਾਖਲੇ ਲਈ counselling ਮਿਤੀ ਦਸ ਛੇ ਪੱਚੀ, ਬਾਰਾਂ ਛੇ, ਤੇਰਾਂ ਛੇ ਤੇ ਸੋਲਾਂ ਛੇ ਨੂੰ ਕਰਵਾਈ ਗਈ ਸੀਗੀ। ਇਸ counselling ਵਿੱਚ ਜਿਹਨਾਂ ਵਿਦਿਆਰਥੀਆਂ ਨੂੰ counselling ਦੌਰਾਨ ਵੱਖ-ਵੱਖ ਮੈਰੀਟੋਰੀਅਸ ਸਕੂਲਾਂ 'ਚ ਸੀਟਾਂ ਅਲਾਟ ਕੀਤੀਆਂ ਗਈਆਂ ਹਨ, ਉਹਨਾਂ ਵਿੱਚ ਕੁਝ ਵਿਦਿਆਰਥੀਆਂ ਨੇ ਅਜੇ ਤੱਕ ਅਲਾਟ ਹੋਏ ਸਕੂਲਾਂ ਵਿੱਚ ਹਾਜ਼ਰੀ ਨਹੀਂ ਦਿੱਤੀ। ਅਜਿਹੇ ਵਿਦਿਆਰਥੀਆਂ ਨੂੰ ਸੂਚਿਤ ਕੀਤਾ ਜਾਂਦਾ ਕਿ ਪੱਚੀ ਛੇ ਪੱਚੀ ਸਵੇਰੇ ਪੱਚੀ ਛੇ ਪੱਚੀ ਸਵੇਰੇ ਨੌਂ ਵਜੇ ਤੱਕ ਹਰ ਹਾਲਤ ਵਿੱਚ ਆਪਣੇ ਅਲਾਟ ਹੋਏ ਸਕੂਲ ਵਿੱਚ ਰਿਪੋਰਟ ਕਰਨਾ ਯਕੀਨੀ ਬਣਾਉਣ। ਜੇਕਰ ਉਹਨਾਂ ਵੱਲੋਂ ਮਿਤੀ ਪੱਚੀ ਛੇ ਪੱਚੀ ਤੱਕ ਅਲਾਟ ਕੀਤੇ ਸਕੂਲ ਵਿੱਚ ਰਿਪੋਰਟ ਨਹੀਂ ਕੀਤਾ ਜਾਂਦਾ, ਤਾਂ ਇਹ ਸਮਝਿਆ ਜਾਵੇਗਾ ਕਿ ਸੰਬੰਧਿਤ ਵਿਦਿਆਰਥੀ ਮੈਰੀਟੋਰੀਅਸ ਸਕੂਲ ਵਿੱਚ ਦਾਖਲਾ ਨਹੀਂ ਲੈਣਾ ਚਾਹੁੰਦਾ ਅਤੇ ਉਸ ਨੂੰ ਅਲਾਟ ਹੋਈ ਸੀਟ ਖਾਲੀ ਸਮਝ ਲਈ ਜਾਵੇਗੀ। ਇਸ ਸਥਿਤੀ ਵਿੱਚ ਮੈਰਿਟ ਲਿਸਟ ਵਿੱਚੋਂ ਅਗਲੇ ਉਮੀਦਵਾਰ ਨੂੰ ਦਾਖਲੇ ਹਿੱਤ ਵਿਚਾਰ ਲਿਆ ਜਾਵੇਗਾ। ਜਿਹੜੇ ਵਿਦਿਆਰਥੀ ਪੱਚੀ ਛੇ ਪੱਚੀ ਤੱਕ ਰਿਪੋਰਟ ਨਹੀਂ ਕਰਦੇ, ਅਜਿਹੇ ਵਿਦਿਆਰਥੀਆਂ ਦਾ ਮੈਰੀਟੋਰੀਅਸ ਸਕੂਲ ਵਿੱਚ ਦਾਖਲੇ ਲਈ ਕਲੇਮ ਖਤਮ ਹੋ ਜਾਵੇਗਾ ਤੇ ਉਸ ਨੂੰ ਭਵਿੱਖ ਵਿੱਚ ਕਦੇ ਵੀ ਇਸ ਲਈ ਦੁਬਾਰਾ ਨਹੀਂ ਵਿਚਾਰਿਆ ਜਾ ਸਕੇਗਾ। ਇਸ ਤਰ੍ਹਾਂ ਖਾਲੀ ਹੋਈ ਸੀਟਾਂ ਵਿਰੁੱਧ ਦੂਜੀ counselling ਵਿੱਚ ਵਿਦਿਆਰਥੀਆਂ ਨੂੰ ਮੌਕਾ ਦਿੱਤਾ ਜਾਵੇਗਾ। ਸੋ ਇਹ ਪੱਤਰ ਸਪਸ਼ਟ ਕਰ ਰਿਹਾ ਹੈਗਾ ਕਿ ਬੱਚਿਆਂ ਨੇ ਜਿਹੜੀ ਰਿਪੋਰਟ ਕਰਨੀ ਹੈਗੀ ਤੇ ਜੇਕਰ ਪੱਚੀ ਛੇ ਪੱਚੀ ਤੱਕ ਰਿਪੋਰਟ ਨਹੀਂ ਕਰਦੇ, ਜਿੱਥੇ ਵੀ ਬੱਚਿਆਂ ਦਾ ਦਾਖਲਾ ਹੋਇਆਗਾ, ਜਿਹੜੇ ਸਕੂਲ ਵਿੱਚ ਉਹਨੂੰ ਜਿਹੜਾ ਉਹਨਾਂ ਨੂੰ ਸੰਬੰਧਿਤ ਮੈਰੀਟੋਰੀਅਸ ਸਕੂਲ ਮਿਲਿਆ, ਉਹਦੇ ਵਿੱਚ ਆਪਣੀ ਹਾਜ਼ਰੀ ਦੇਣ ਜਾਣ, ਉੱਥੇ ਬਕਾਇਦਾ ਤੌਰ 'ਤੇ ਐਡਮਿਸ਼ਨ ਫਾਰਮ ਭਰਨ, ਤਾਂ ਉਹਨਾਂ ਦੀ ਜਿਹੜੀ ਸੀਟ ਪੱਕੀ ਮੰਨੀ ਜਾਊਗੀ। ਜਿਨ੍ਹਾਂ ਨੇ ਹਜੇ ਤੱਕ ਹਾਜ਼ਰੀ ਨਹੀਂ ਦਿੱਤੀ, ਉਹਨਾਂ ਦੀ ਸੀਟ 'ਤੇ ਪੱਕਾ ਨਹੀਂ ਮੰਨਿਆ ਜਾਵੇਗਾ, ਉਹ ਸੀਟ ਨੂੰ ਖਾਲੀ ਮੰਨ ਲਿਆ ਜਾਊਗਾ। ਤੇ ਨਾਲ ਇਹ ਵੀ ਕਿਹਾ ਵੀ ਦੂਜੀ counselling ਦੇ ਵਿੱਚ ਵਿਦਿਆਰਥੀਆਂ ਨੂੰ ਮੌਕਾ ਦੇ ਦਿੱਤਾ ਜਾਵੇਗਾ। ਸੋ ਜਿਹੜੇ ਵਿਦਿਆਰਥੀ ਨੇ ਤਾਂ ਪਹਿਲਾਂ ਰਿਪੋਰਟ ਕਰ ਚੁੱਕੇ, ਉਹਨਾਂ ਨੂੰ ਜਾਣ ਦੀ ਜ਼ਰੂਰਤ ਨਹੀਂ ਹੈ, ਐਡਮਿਸ਼ਨ ਫਾਰਮ ਭਰਤਾ, ਹਾਜ਼ਰੀ ਰਿਪੋਰਟ ਕੀਤੀ ਹੋਈ ਹੈ, ਪਰ ਜਿਨ੍ਹਾਂ ਨੇ ਹਾਲੇ ਤੱਕ ਰਿਪੋਰਟ ਨਹੀਂ ਕੀਤੀ, ਉਹਨਾਂ ਨੇ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਸੋ ਵੱਧ ਤੋਂ ਵੱਧ ਆਪਾਂ ਇਸ ਵੀਡੀਓ ਨੂੰ ਬੱਚਿਆਂ ਤੱਕ ਪਹੁੰਚਾਈਏ ਤਾਂ ਕਿ ਉਹਨਾਂ ਨੂੰ ਸਹੀ ਜਾਣਕਾਰੀ ਮਿਲ ਸਕੇ ਤੇ ਜਿਹੜਾ ਇਸ ਨੂੰ ਵੱਧ ਤੋਂ ਵੱਧ ਆਪਾਂ ਅੱਗੇ ਪਹੁੰਚਾਈਏ ਤੇ ਚੈਨਲ ਦੇ ਨਾਲ ਜੁੜੀਏ। ਧੰਨਵਾਦ।